ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ ਭਾਗ 9 ਕੂੜਾ ਸੌਦਾ ਦਾ ਬਾਕੀ ਰਹਿੰਦਾ ਭਾਗ। ਧਨੀ ਰਾਮ ਵੀਰ ਜੀ ਅੱਜ ਕੱਲ੍ਹ ਨਾਲੋਂ ਠੀਕ ਨਜ਼ਰ ਆ ਰਹੇ ਸਨ। ਮੇਰੇ ਵੱਲ ਵੇਖ ਕੇ ਵਰਮਾ ਨੂੰ ਸੰਬੋਧਨ ਕਰਦੇ ਹੋਏ ਬੋਲੇ, ਵਰਮਾ ਜੀ, ਕੱਲ੍ਹ ਨੂੰ ਸ਼ਾਇਦ ਮੈਂ ਵੀ ਆ ਜਾਵਾਂ ਦਫ਼ਤਰ, ਪਰ ਤੁਸੀਂ ਡਾਕਟਰ ਪੀ ਸਿੰਘ ਤੇ ਮਿਸਟਰ ਰਲਹਨ ਸਾਹਿਬ ਨੂੰ ਜ਼ਰੂਰ ਕਹਿ ਦੇਣਾ ਬਚਿੰਤ ਦੇ ਬਾਰੇ ਵਿੱਚ, ਇਹ ਕੰਮ ਜ਼ਰੂਰ ਹੋਣਾ ਚਾਹੀਦਾ ਹੈ। ਵਰਮਾ ਮੇਰੇ ਵੱਲ ਦੇਖ ਕੇ ਬੋਲਿਆ, काम तो इनका हो ही जाएगा, बस ये लड्डू खिलाने की तैयारी करें अब तो। ਉਸ ਦੀ ਗੱਲ ਸੁਣ ਕੇ ਮੇਰੇ ਚਿਹਰੇ ਉੱਤੋਂ ਚਿੰਤਾ ਦੀ ਇੱਕ ਪਰਤ ਜਿਹੀ ਲਹਿ ਕੇ ਜਿਵੇਂ ਭੁੰਜੇ ਡਿੱਗ ਪਈ ਸੀ ਤੇ ਮੇਰੇ ਮਨ ਵਿੱਚ ਇੱਕ ਬਨਾਉਟੀ ਜਿਹੀ ਖੁਸ਼ੀ ਫੈਲ ਗਈ। ਅੱਛਾ ਬਚਿੰਤ, ਤੁਸੀਂ ਜਾਓ ਹੁਣ, ਕੱਲ੍ਹ ਦੇ ਇੰਟਰਵਿਊ ਦੀ ਤਿਆਰੀ ਕਰੋ, ਸਭ ਠੀਕ ਹੋ ਜਾਵੇਗਾ, ਘਬਰਾਉਣ ਵਾਲੀ ਐਤਕੀ ਕੋਈ ਗੱਲ ਨਹੀਂ। ਵਰਮਾ ਕਹਿ ਦੇਵੇਗਾ ਡਾਕਟਰ ਪੀ ਸਿੰਘ ਨੂੰ। ਵਰਮਾ ਡਾਕਟਰ ਪੀ ਸਿੰਘ ਨੂੰ ਕੀ ਕਹੇਗਾ, ਇਹ ਸੋਚ ਮੈਨੂੰ ਧੁਰ ਅੰਦਰੋਂ ਛਿੱਲ ਕੇ ਰੱਖ ਗਈ। ਮੈਂ ਸੋਚਾਂ ਹੀ ਸੋਚਾਂ ਵਿੱਚ ਡੁੱਬੀ ਥੱਕ ਹਾਰ ਕੇ ਤੀਜੇ ਦਿਨ ਵੀ ਖਾਲੀ ਹੱਥ ਮੁੜ ਆਈ। ਦਿਨ ਦੇ ਅਜੇ 2 ਵਜੇ ਸਨ। ਵਰਮਾ ਛੁੱਟੀ ਹੁੰਦਿਆਂ ਸਾਰ ਆ ਧਮਕੇਗਾ, ਇਹੀ ਡਰ ਮੈਨੂੰ ਖਾਈ ਤੁਰਿਆ ਜਾ ਰਿਹਾ ਸੀ। ਅਧਰੰਗ ਨਾਲ ਮੰਜੇ ਤੇ ਲੱਗੀ ਮਾਂ ਜੀ ਦੇ ਮੂੰਹ ਵਿੱਚ ਦਾਲ ਵਿੱਚ ਭਿਉਂਤੀ ਰੋਟੀ ਦੀਆਂ ਬੁਰਕੀਆਂ ਪਾਉਂਦੀ ਮੈਂ ਪਤਾ ਨਹੀਂ ਕੀ ਕੀ ਸੋਚ ਰਹੀ ਸੀ ਕਿ ਮਾਂ ਜੀ ਨੇ ਮੈਨੂੰ ਮੇਰਾ ਹੱਥ ਫੜ ਕੇ ਅਸੀਸ ਦਿੰਦਿਆਂ ਕਿਹਾ, ਬਚਿੰਤ, ਸੋਚ ਨਾ ਬਹੁਤਾ, ਤੈਨੂੰ ਨੌਕਰੀ ਮਿਲ ਜੂ ਪੁੱਤ ਐਤਕੀ। ਮਾਂ ਜੀ ਦੇ ਦਿਲੋਂ ਅਚਾਨਕ ਨਿਕਲੀ ਇਸ ਅਸੀਸ ਨੇ ਜਿਵੇਂ ਮੇਰੇ ਜਲੂੰ ਜਲੂੰ ਕਰਦੇ ਕਿਸੇ ਜ਼ਖਮਾਂ ਉੱਤੇ ਦੁੱਧ ਦਾ ਫੇਹਾ ਰੱਖ ਦਿੱਤਾ ਹੋਵੇ। ਮਾਂ ਜੀ ਦੀ ਦਿੱਤੀ ਇਸ ਅਸੀਸ ਨੇ ਮੈਨੂੰ ਵਿਸ਼ਵਾਸ ਬਣਾ ਦਿੱਤਾ ਕਿ ਐਤਕੀ ਸੱਚਮੁੱਚ ਮੈਨੂੰ ਇਹ ਨੌਕਰੀ ਮਿਲ ਹੀ ਜਾਵੇਗੀ। ਬਿੰਦ ਭਰ ਲਈ ਮੇਰੀ ਰੂਹ ਤੋਂ ਉਦਾਸੀ ਦੀ ਸਾਰੀ ਪੇਪੜੀ ਲੱਥ ਗਈ। ਮਾਂ ਜੀ ਦੀ ਅਸੀਸ ਨੇ ਜਿਵੇਂ ਮੇਰੇ ਦਿਲ ਵਿੱਚ ਕੁਝ ਚਿਰ ਲਈ ਤਾਂ ਖੇੜਾ ਭਰ ਦਿੱਤਾ ਸੀ, ਪਰ ਜਦੋਂ ਸਾਹਮਣੀ ਝੌਂਪੜੀ ਦਾ ਸਾਰਾ ਪਰਛਾਵਾਂ ਢਲ ਕੇ ਸਾਡੀ ਦੇਹਲੀ ਦੇ ਅੰਦਰ ਆ ਵੜਿਆ ਤਾਂ ਜਿਵੇਂ ਮੈਨੂੰ ਵਰਮੇ ਦੀ ਕੋਲ ਨੂੰ ਆਉਂਦੀ ਪੈੜ ਚਾਪ ਨੇ ਅਚਾਨਕ ਹੀ ਕੰਬਾ ਦਿੱਤਾ। ਇੱਕ ਦਹਿਸ਼ਤ ਮੇਰੇ ਚਾਰੇ ਤਰਫ ਫੈਲ ਗਈ। ਮੈਂ ਨਿਗਾਹ ਚੁੱਕ ਕੇ ਉੱਪਰ ਦੇਖਿਆ ਤਾਂ ਵਰਮਾ ਸੱਚਮੁੱਚ ਮੇਰੇ ਤੇ ਮਾਂ ਜੀ ਦੇ ਸਾਹਮਣੇ ਖੜ੍ਹਾ ਸੀ। ਉਸ ਨੂੰ ਦੇਖ ਮੇਰੇ ਪੈਰਾਂ ਦੀ ਮਿੱਟੀ ਖਿਸਕ ਗਈ। ਹੋ ਗਿਆ ਬੰਦੋਬਸਤ ਮੈਡਮ? ਨਹੀਂ ਵਰਮਾ ਜੀ। ਉਸ ਨੂੰ ਸਾਹਮਣੇ ਦੇਖ ਮੇਰੇ ਚਿਹਰੇ ਉੱਤੇ ਇੱਕ ਵਰੀ ਮੁਰਦਨੀ ਜਿਹੀ ਛਾ ਗਈ। फिर क्या कहूँ ਡਾਕਟਰ ਪੀ ਸਿੰਘ ਕੋ ਔਰ ਰਲਹਨ ਸਾਹਿਬ ਕੋ। ਇਹਨਾਂ ਦੋਨਾਂ ਨੇ ਜ਼ਰੂਰ ਹੀ ਇੰਟਰਵਿਊ ਵਿੱਚ ਬੈਠਣਾ ਸੀ। ਵਰਮਾ ਦੇ ਸੁਆਹ ਰੰਗੇ ਬੁੱਲ੍ਹਾਂ ਵਿੱਚੋਂ ਡਿੱਗਦੇ ਬੋਲ ਤੇ ਉਸ ਦੀਆਂ ਅੱਖਾਂ ਦਾ ਖਚਰਾਪਣ ਮੈਥੋਂ ਜਿਵੇਂ ਸਹਾਰਿਆ ਨਹੀਂ ਸੀ ਜਾ ਰਿਹਾ। ਮੈਂ ਕੰਬਦੇ ਬੋਲਾਂ ਨਾਲ ਕਿਹਾ, ਮੈਂ ਅੱਜ ਵੀ ਬਹੁਤ ਕੋਸ਼ਿਸ਼ ਕੀਤੀ ਵਰਮਾ ਜੀ, ਪਰ ਕੋਈ ਗੱਲ ਨਹੀਂ ਬਣੀ। मैं जानता था आपका मतलब है मैं मुकर रही हूँ। और क्या, और कैसे मुकरना होता है? यह बात नहीं वर्मा जी, आप मेरी मजबूरी समझिए। ठीक है, मैं तो बस दो टुक बात करता हूँ। अगर पैसे का इंतज़ाम नहीं होता तो तुम मेरी दूसरी शर्त मान लो। दूसरी शर्त? ਉਸ ਦੇ ਆਖਰੀ ਦੋ ਬੋਲ ਮੇਰੇ ਦਿਲ ਵਿੱਚ ਤਿੱਖੀ ਕਟਾਰ ਦੀ ਤਰ੍ਹਾਂ ਚੁੱਭ ਗਏ ਤੇ ਮੈਂ ਜਿਵੇਂ ਬਿੰਦ ਲਈ ਬੇਗੁਨਾਹ ਅਹਿਲਿਆ ਵਾਂਗ ਪੱਥਰ ਦਾ ਬੁੱਤ ਬਣ ਕੇ ਰਹਿ ਗਈ ਹੋਵਾਂ। ਬੋਲੋ ਹਾਂ ਜਾਂ ਨਾ। ਮੇਰੇ ਸ਼ੀਸ਼ ਉੱਤੇ ਕਦੇ ਵਕਤ ਦੀ ਇੰਨੀ ਤਿੱਖੀ ਤਲਵਾਰ ਵੀ ਆ ਲਟਕੇਗੀ, ਮੈਂ ਕਦੇ ਨਹੀਂ ਸੀ ਸੋਚਿਆ। ਵਰਮਾ ਮੂਲੋਂ ਹੀ ਸ਼ਰਮ ਹਿਆ ਲਾ ਬੈਠਾ ਸੀ। ਇਸਤਰੀ ਜਾਮੇ ਦਾ ਇਹ ਸਰਾਪ ਭੋਗਣਾ ਔਰਤ ਲਈ ਮਰ ਜਾਣ ਤੋਂ ਵੀ ਵੱਧ ਹੁੰਦਾ। ਮੈਂ ਉਸ ਦੇ ਸਾਹਮਣੇ ਬੇਬਸ, ਬੇਸਹਾਰਾ, ਲਾਚਾਰ ਜਿਹੀ ਖੜ੍ਹੀ ਸੀ। ਮੈਂ ਮਾਂ ਜੀ ਵੱਲ ਪਿੱਠ ਕਰਕੇ ਤੇ ਆਪਣੇ ਇਸ਼ਟ ਦੀ ਤਸਵੀਰ ਵੱਲ ਮੂੰਹ ਕਰਕੇ ਉਸ ਦੀ ਗੱਲ ਨੂੰ ਸੁਣ ਲਿਆ, ਪਰ ਝੱਟ ਮੇਰੇ ਉੱਤੇ ਜਿਵੇਂ ਕੋਈ ਬਿਜਲੀ ਟੁੱਟ ਪਈ ਹੋਵੇ। ਮੇਰੇ ਅੰਦਰਲੀ ਔਰਤ ਮੇਰੀ ਇਸ ਬੇਹੂਦਗੀ ਨੂੰ ਸੁਣ ਕੇ ਤਿਲਮਿਲਾ ਉੱਠੀ। ਇੱਕ ਵਾਰੀ ਤਾਂ ਉਹ ਪਾਣੀ ਵਿੱਚੋਂ ਬਾਹਰ ਕੱਢੀ ਮੱਛੀ ਵਾਂਗ ਸਿੱਧੀ ਪੁੱਠੀ ਤੇ ਪੁੱਠੀ ਸਿੱਧੀ ਹੁੰਦੀ ਧੁਰ ਅੰਦਰ ਤੱਕ ਤੜਫੀ, ਪਰ ਫੇਰ ਜਿਵੇਂ ਉਸ ਨੂੰ ਕਿਸੇ ਨੇ ਹੌਲੀ ਜਿਹੀ ਹੱਥਾਂ ਦੇ ਪੋਟਿਆਂ ਨਾਲ ਬਚਾ ਕੇ ਚੁੱਕਦਿਆਂ ਮੁੜ ਪਾਣੀ ਵਿੱਚ ਰੋੜ੍ਹ ਦਿੱਤਾ ਸੀ। ਮੇਰੀ ਇਸ ਬੇਬਸੀ ਨੂੰ ਦੇਖ ਉਸ ਦੇ ਅੰਦਰ ਬੈਠੇ ਸ਼ੈਤਾਨ ਦਾ ਕੱਦ ਹੁਣ ਹੋਰ ਵੀ ਗਿੱਠ ਭਰ ਉੱਚਾ ਹੋ ਗਿਆ। ਪਰ ਮੇਰੇ ਇਸ ਹਾਲ ਉੱਤੇ ਮਾੜਾ ਜਿਹਾ ਤਰਸ ਭੋਰਦਿਆਂ ਉਸ ਨੇ ਆਪ ਹੀ ਮੈਨੂੰ ਕਿਹਾ, ਅੱਛਾ ਕੱਲ੍ਹ ਫਿਰ ਇੰਟਰਵਿਊ ਕੇ ਬਾਅਦ। ਦੂਜੇ ਦਿਨ ਜਦੋਂ ਮੈਂ 9 ਕੁ ਵਜੇ ਦੇ ਕਰੀਬ ਇੰਟਰਵਿਊ ਦੇਣ ਲਈ ਦਫ਼ਤਰ ਪਹੁੰਚੀ ਤਾਂ ਜਾਂਦਿਆਂ ਹੀ ਮੈਨੂੰ ਸਾਹਮਣੇ ਆਉਂਦਾ ਵਰਮਾ ਬਾਹਰ ਲਾਨ ਵਿੱਚ ਹੀ ਟੱਕਰ ਗਿਆ। ਉਸ ਨਾਲ ਨਜ਼ਰ ਮਿਲਦਿਆਂ ਹੀ ਮੈਂ ਦੇਖਿਆ ਕਿ ਉਸ ਦੇ ਅੰਦਰ ਛੁਪੇ ਸ਼ੈਤਾਨ ਦਾ ਪਰਛਾਵਾਂ ਜਿਵੇਂ ਵੱਧ ਕੇ ਸਿੰਬਲ ਰੁੱਖ ਜਿੰਨਾ ਲੰਬਾ ਹੋ ਗਿਆ ਸੀ। ਫਿਰ ਇੰਟਰਵਿਊ ਕੇ ਬਾਅਦ ਉਸ ਨੇ ਕੱਲ੍ਹ ਵਾਲਾ ਫਿਕਰਾ ਦੁਹਰਾਇਆ ਤੇ ਫਿਰ ਛੇਤੀ ਨਾਲ ਹੱਥ ਵਿੱਚ ਫੜੀ ਫਾਈਲ ਨੂੰ ਸੰਭਾਲਦਾ ਕਮੇਟੀ ਹਾਲ ਦੇ ਅੰਦਰ ਲੰਘ ਗਿਆ, ਜਿੱਥੇ ਇੰਟਰਵਿਊ ਹੋਣੀ ਸੀ। ਇੱਕ ਤਾਂ ਇੰਟਰਵਿਊ ਦੇ ਡਰ ਨਾਲ ਮੈਂ ਪਹਿਲਾਂ ਹੀ ਘਬਰਾਈ ਪਈ ਸੀ, ਦੂਜਾ ਆਉਂਦਿਆਂ ਸਾਰ ਇਸ ਭੈੜੀ ਸ਼ਕਲ ਦੇ ਕਾਮੀ ਪੰਜਿਆਂ ਦੇ ਤਸਵਰ ਨੇ ਮੈਨੂੰ ਮੂਲੋਂ ਹੀ ਰੋਣ ਹਾਕੀ ਕਰ ਦਿੱਤਾ। ਥਾਂ ਦੀ ਥਾਂ ਖੜ੍ਹਿਆ ਮੇਰੀ ਰੂਹ ਨੂੰ ਜਿਵੇਂ ਕਿਸੇ ਖੂੰਖਾਰ ਦਿਓ ਨੇ ਆਪਣੇ ਪੰਜਿਆਂ ਵਿੱਚ ਜਕੜ ਲਿਆ ਸੀ। ਇੱਕ ਖੌਫਨਾਕ ਦ੍ਰਿਸ਼ ਮੇਰੀਆਂ ਅੱਖਾਂ ਦੇ ਸਾਹਮਣੇ ਮੱਲੋ-ਮੱਲੀ ਆ ਵਿਛਿਆ। ਡਰ, ਭੈ ਤੇ ਇੱਕ ਨਾ ਸਹੀ ਜਾਣ ਵਾਲੀ ਬੇਬਸੀ ਜਿਵੇਂ ਯਕਲਖਤ ਮੇਰੇ ਰੋਮ-ਰੋਮ ਨੂੰ ਕੰਡਿਆਲੀ ਤਾਰ ਦੀਆਂ ਤਿੱਖੀਆਂ ਸੂਲਾਂ ਨਾਲ ਵਿੰਨ੍ਹ ਸੁੱਟਿਆ। ਉਹ ਤਾਂ ਆਪਣਾ ਕੱਲ੍ਹ ਵਾਲਾ ਫਿਕਰਾ ਦੁਹਰਾ ਕੇ ਹੁਣ ਅੰਦਰ ਕਮੇਟੀ ਹਾਲ ਦੇ ਦਰਵਾਜ਼ੇ ਉੱਤੇ ਜਾ ਖੜੋਇਆ ਸੀ, ਪਰ ਮੈਂ ਕਈ ਹੋਰ ਉਮੀਦਵਾਰ ਕੈਂਡੀਡੇਟ ਵਿੱਚ ਘਿਰੀ ਆਪਣੀਆਂ ਅੱਖਾਂ ਵਿੱਚੋਂ ਪਰਲ-ਪਰਲ ਡੁੱਲ੍ਹਦੇ ਹੰਝੂਆਂ ਨੂੰ ਬੋਚਦੀ ਡੌਰ-ਭੌਰ ਜਿਹੀ ਹੋਈ ਜਿਵੇਂ ਆਪਣੀ ਸਾਰੀ ਸੁੱਧ-ਬੁੱਧ ਗੁਆ ਬੈਠੀ। ਮੈਨੂੰ ਤਾਂ ਕੁਝ ਸਮਝ ਹੀ ਨਹੀਂ ਸੀ ਆ ਰਹੀ ਕਿ ਮੈਂ ਇਸ ਨੌਕਰੀ ਪਿੱਛੇ ਕਿੱਥੇ ਆਣ ਖਲੋਤੀ ਹਾਂ, ਕਿੰਨਾ ਵੱਡਾ ਅਨਰਥ ਕਰਨ ਲੱਗੀ ਹਾਂ ਆਪਣੇ ਆਪ ਨਾਲ। ਇੱਕ ਵਾਰੀ ਤਾਂ ਮੇਰਾ ਜੀਅ ਕੀਤਾ ਕਿ ਇੱਥੋਂ ਹੁਣੇ ਇਸੇ ਵੇਲੇ ਕਿਧਰੇ ਦੂਰ ਭੱਜ ਜਾਵਾਂ। ਇਹ ਕਿਹੋ ਜਿਹੀ ਨੌਕਰੀ ਹੈ ਜੋ ਸਾਰੀ ਉਮਰ ਮੈਨੂੰ ਮੇਰੇ ਇਸ ਅਧਰਮ ਦੇ ਸੰਤਾਪ ਨਾਲ ਪੋਟਾ-ਪੋਟਾ ਵਿੰਨ੍ਹਦੀ ਰਹੂ। ਮੇਰੇ ਅੰਦਰਲੀ ਤ੍ਰੀਮਤ ਮੈਨੂੰ ਉਮਰ ਭਰ ਕਦੇ ਚੈਨ ਨਾਲ ਨਹੀਂ ਬੈਠਣ ਦੇਵੇਗੀ। ਮੇਰਾ ਇੱਥੋਂ ਹੁਣ ਭੱਜ ਜਾਣਾ ਠੀਕ ਰਹੇਗਾ। ਇਹੀ ਪੱਕਾ ਨਿਰਣਾ ਲੈਂਦੀ ਮੈਂ ਆਪਣੀ ਚੁੰਨੀ ਦੇ ਪੱਲੇ ਨਾਲ ਆਪਣੇ ਅੱਥਰੂ ਪੂੰਝਦੀ ਸਾਹਮਣੇ ਹੀ ਬਣੇ ਕਲਾਕ ਰੂਮ ਵਿੱਚ ਮੂੰਹ ਧੋਣ ਲਈ ਅੰਦਰ ਲੰਘ ਗਈ। ਕਲਾਕ ਰੂਮ ਦੇ ਅੰਦਰ ਪਹਿਲਾਂ ਹੀ ਮਿਸ ਵਿਨੋਦ ਸ਼ੀਸ਼ੇ ਅੱਗੇ ਖੜ੍ਹੀ ਆਪਣੇ ਵਾਲ ਸਵਾਰ ਰਹੀ ਸੀ। ਸ਼ੀਸ਼ੇ ਵਿੱਚੋਂ ਹੀ ਮੇਰੀਆਂ ਅੱਥਰੂ ਭਰੀਆਂ ਅੱਖਾਂ ਦੇਖ ਉਹ ਝੱਟ ਸ਼ੀਸ਼ੇ ਤੋਂ ਪਰ੍ਹਾਂ ਹੁੰਦੀ ਹੋਈ ਬੋਲੀ, "ਕੀ ਹੋਇਆ ਬਚਿੰਤ?" ਬਸ ਉਸ ਦਾ ਇੰਨਾ ਕਹਿਣਾ ਹੀ ਸੀ ਕਿ ਮੇਰੀਆਂ ਭੁੱਬਾਂ ਨਿਕਲ ਗਈਆਂ ਤੇ ਮੈਂ ਫੁੱਟ-ਫੁੱਟ ਕੇ ਰੋਣ ਲੱਗੀ। "ਇਹ ਤੇਰਾ ਟੈਸਟ ਵਿੱਚ ਦੂਸਰਾ ਨੰਬਰ ਹੈ ਤੇ ਜ਼ਰੂਰ ਸਿਲੈਕਟ ਹੋ ਜਾਵੇਂਗੀ। ਰੋਣ ਦੀ ਕੀ ਗੱਲ ਹੈ?" ਵਿਨੋਦ, ਜੋ ਮੇਰੇ ਨਾਲ ਹੀ ਟੈਸਟ ਵਿੱਚ 6ਵੇਂ ਨੰਬਰ ਉੱਤੇ ਪਾਸ ਹੋਈ ਸੀ, ਮੈਨੂੰ ਹੌਸਲਾ ਦੇਣ ਲੱਗੀ। "ਚੱਲ ਜਲਦੀ ਬਾਹਰ, 10 ਵੱਜਣ ਲੱਗੇ ਨੇ, ਤੇਰਾ ਤਾਂ ਦੂਜਾ ਹੀ ਨੰਬਰ ਏ ਲਿਸਟ ਵਿੱਚ।" ਮੈਂ ਅੱਖਾਂ ਰੁਮਾਲ ਨਾਲ ਪੂੰਝਦੀ ਦੋ ਚਿੱਤੀ ਜਿਹੀ ਵਿੱਚ ਫਸੀ ਵਿਨੋਦ ਨਾਲ ਕਲਾਕ ਰੂਮ ਤੋਂ ਬਾਹਰ ਆ ਗਈ। ਸਾਡੇ ਕਮੇਟੀ ਹਾਲ ਤੱਕ ਪਹੁੰਚਦਿਆਂ ਹੀ ਪਹਿਲੇ ਨੰਬਰ ਵਾਲੀ ਕੁੜੀ ਨੂੰ ਇੰਟਰਵਿਊ ਲਈ ਅੰਦਰ ਬੁਲਾ ਲਿਆ ਗਿਆ ਸੀ। ਹੁਣ ਅਗਲੀ ਵਾਰੀ ਮੇਰੀ ਹੀ ਸੀ। ਮੇਰੇ ਹੱਥ ਪੈਰ ਠੰਡੇ ਹੁੰਦੇ ਜਾ ਰਹੇ ਸਨ। ਇੰਟਰਵਿਊ ਵਿੱਚ ਕੀ ਕਹਿਣਾ ਹੈ, ਕਿਵੇਂ ਕਹਿਣਾ ਹੈ, ਇਹ ਸਭ ਤਾਂ ਮੇਰੇ ਮਨੋਂ ਮੂਲੋਂ ਹੀ ਵਿਸਰ ਗਿਆ ਸੀ। ਮੇਰੇ ਸਾਹਮਣੇ ਤਾਂ ਸਿਰਫ ਇੱਕ ਖੌਫਨਾਕ ਦ੍ਰਿਸ਼ ਸੀ, ਜਿਸ ਦਾ ਭੈ ਦੂਜੇ ਉਸ ਭੈ ਤੋਂ ਛੁਟਕਾਰਾ ਪਾਉਣ ਦੀ ਸੋਚ, ਦੋਵੇਂ ਨਾਗ ਤੇ ਕਾਲੀ ਨਾਗਣ ਬਣ ਕੇ ਮੇਰੇ ਮੱਥੇ ਨੂੰ ਡੱਸ ਰਹੇ ਸਨ। ਮੇਰਾ ਇੱਕ ਪੈਰ ਕਿਧਰੇ ਦੂਰ ਡੂੰਘੇ ਖੂਹ ਵੱਲ ਤੇ ਦੂਜਾ ਅੰਦਰ ਕਮੇਟੀ ਹਾਲ ਵੱਲ ਮੁੜ ਰਿਹਾ ਸੀ। ਕਿੱਧਰ ਜਾਵਾਂ, ਕੀ ਕਰਾਂ?
ਦੋਹਾਂ ਪਾਸਿਓਂ ਕੜਿੱਕੀ ਵਿੱਚ ਫਸੀ ਮੇਰੀ ਜਿੰਦ ਨੇ ਮਨ ਹੀ ਮਨ ਆਪਣੇ ਇਸ਼ਟ ਨੂੰ ਧਿਆਇਆ। ਇੱਕ ਠੰਡਾ ਸੀਤ ਹੌਂਕਾ ਅਚਾਨਕ ਹੀ ਕਿਤੋਂ ਧੁਰ ਅੰਦਰੋਂ ਨਿਕਲ ਕੇ ਮੇਰੇ ਲੂੰ ਲੂੰ ਨੂੰ ਕੰਬਾ ਗਿਆ ਤੇ ਬਿਨਾਂ ਕਿਸੇ ਵੀ ਨਿਰਣੇ ਉੱਤੇ ਪਹੁੰਚਿਆਂ ਮੈਂ ਉੱਥੋਂ ਉੱਠ ਖੜ੍ਹੀ ਹੋਈ। ਅਚਾਨਕ ਸਾਹਮਣਿਓਂ ਧਨੀ ਰਾਮ ਵੀਰ ਮੈਨੂੰ ਮੇਰੇ ਵੱਲ ਹੀ ਆਉਂਦਾ ਨਜ਼ਰ ਆਇਆ। ਉਸ ਨੂੰ ਦੇਖ ਠੰਡੀ ਹਵਾ ਦਾ ਇੱਕ ਸੁਗੰਧ ਭਰਿਆ ਬੁੱਲਾ ਮੇਰੇ ਰੁਕਦੇ ਜਾਂਦੇ ਸਾਹਾਂ ਵਿੱਚ ਭਰ ਗਿਆ। Wish you all the best. ਬੇਫਿਕਰ ਹੋ ਕੇ ਜਾਓ ਇੰਟਰਵਿਊ ਦੇਣ, ਡਰਨ ਵਾਲੀ ਕੋਈ ਗੱਲ ਨਹੀਂ। ਨਾਲੇ ਤੁਹਾਨੂੰ ਕਾਸ ਦਾ ਡਰ? ਉਹੀ ਪਿਛਲੇ ਸਾਲ ਵਾਲਾ ਬੋਰਡ ਹੈ ਇੰਟਰਵਿਊ ਵਿੱਚ। ਸਾਰਿਆਂ ਨੂੰ ਯਾਦ ਹੈ ਕਿ ਤੁਹਾਡਾ ਨਾਮ ਪਿਛਲੇ ਸਾਲ ਵੀ ਪਹਿਲੇ 50 ਕੈਂਡੀਡੇਟ ਵਿੱਚ ਸੀ, ਜਿਨ੍ਹਾਂ ਵੱਧ ਤੋਂ ਵੱਧ ਸਹੀ ਕਾਰਡ ਪੰਚ ਕੀਤੇ ਸਨ ਤੇ ਇੰਟਰਵਿਊ ਵਿੱਚ ਵੀ ਬਹੁਤ ਨੰਬਰ ਸਨ ਤੁਹਾਡੇ ਉਦੋਂ। ਆਉਂਦਿਆਂ ਹੀ ਉਹਨਾਂ ਨੇ ਮੇਰੀ ਕਾਮਯਾਬੀ ਲਈ ਮੈਨੂੰ ਅਸੀਸ ਦਿੱਤੀ। ਐਨੇ ਵਿੱਚ ਮੇਰੀ ਵਾਰੀ ਆ ਗਈ ਸੀ। ਪਹਿਲੀ ਲੜਕੀ ਹੱਸਦੀ ਹੱਸਦੀ ਬਾਹਰ ਆਈ ਸੀ। ਮੇਰੇ ਕੋਲ ਉਸ ਤੋਂ ਕੁਝ ਪੁੱਛਣ ਦਾ ਸਮਾਂ ਹੀ ਨਹੀਂ ਸੀ। ਅੰਦਰ ਗਈ ਤਾਂ ਮਿਸਟਰ ਰਲਹਨ ਸਾਹਿਬ ਨੇ ਜਾਂਦਿਆਂ ਹੀ ਮੈਨੂੰ ਪੁੱਛਿਆ, "आपका तो पहले साल ही ਸਿਲੈਕਸ਼ਨ ਹੋ ਗਿਆ ਥਾ?" "ਹਾਂ ਸਰ।" ਬਾਕੀ ਸਾਰੀ ਗੱਲ ਡਾਕਟਰ ਪੀ ਸਿੰਘ ਨੇ ਆਪ ਹੀ ਬੋਰਡ ਦੇ ਬਾਕੀ ਮੈਂਬਰਾਂ ਨੂੰ ਦੱਸ ਦਿੱਤੀ, ਕਿਉਂਕਿ ਡਾਕਟਰ ਪੀ ਸਿੰਘ ਪਿਛਲੇ ਸਾਲ ਵੀ ਇੰਟਰਵਿਊ ਬੋਰਡ ਵਿੱਚ ਐਸਸੀ ਸ਼ਡਿਊਲ ਕਾਸਟ ਵੱਲੋਂ ਬੈਠੇ ਸਨ। ਦੋ ਹੋਰ ਨਵੇਂ ਬੰਦੇ ਬਾਹਰੋਂ ਵੀ ਇੰਟਰਵਿਊ ਵਿੱਚ ਆਏ ਹੋਏ ਸਨ। ਉਹਨਾਂ ਦੋਹਾਂ ਨੇ ਮੈਨੂੰ ਇੱਕ ਇੱਕ ਸਵਾਲ ਪੰਚ ਕਾਰਡਾਂ ਬਾਰੇ ਪੁੱਛਿਆ, ਜਿਨ੍ਹਾਂ ਦਾ ਉੱਤਰ ਬਹੁਤ ਆਸਾਨ ਸੀ ਤੇ ਸਹੀ ਸਹੀ ਉੱਤਰ ਦੇ ਕੇ ਬੜੀ ਤਸੱਲੀ ਨਾਲ ਬਾਹਰ ਆ ਗਈ। ਧਨੀ ਰਾਮ ਵੀਰ ਅਜੇ ਕਮੇਟੀ ਹਾਲ ਦੇ ਬੂਹੇ ਦੇ ਬਾਹਰ ਹੀ ਮੈਨੂੰ ਇੰਟਰਵਿਊ ਬਾਰੇ ਜਾਣਨ ਲਈ ਮੇਰੀ ਉਡੀਕ ਵਿੱਚ ਖੜ੍ਹਾ ਸੀ। ਮੈਂ ਖੁਸ਼ੀ-ਖੁਸ਼ੀ ਸਾਰੀ ਇੰਟਰਵਿਊ ਬਾਰੇ ਉਸ ਨੂੰ ਦੱਸ ਦਿੱਤਾ। ਉਸ ਨੂੰ ਤਾਂ ਪਹਿਲਾਂ ਹੀ 100% ਭਰੋਸਾ ਸੀ ਕਿ ਮੇਰਾ ਇੰਟਰਵਿਊ ਬਹੁਤ ਅੱਛੀ ਹੋਵੇਗੀ। ਉਸ ਦੇ ਦਿੱਤੇ ਹੌਸਲੇ ਨਾਲ ਹੀ ਤਾਂ ਮੈਂ ਅੰਦਰ ਜਾ ਕੇ ਸਹੀ-ਸਹੀ ਉੱਤਰ ਦੇ ਸਕੀ ਸੀ। ਅਜੇ ਅਸੀਂ ਦੋਵੇਂ, ਮੈਂ ਤੇ ਧਨੀ ਰਾਮ ਵੀਰ, ਵਰਾਂਡੇ ਵਿੱਚ ਖੜ੍ਹੇ ਗੱਲਾਂ ਹੀ ਕਰ ਰਹੇ ਸੀ ਕਿ ਤੀਜੇ ਕੈਂਡੀਡੇਟ ਨੂੰ ਅੰਦਰ ਭੇਜਣ ਪਿੱਛੋਂ ਵਰਮਾ ਸਾਡੇ ਕੋਲ ਆ ਗਿਆ। ਉਸ ਨੂੰ ਦੇਖ ਮੇਰਾ ਸਾਰਾ ਆਪਾ ਬਿੰਦ ਵਿੱਚ ਮੁਰਝਾ ਗਿਆ। "ਵਰਮਾ ਜੀ, ਇੰਟਰਵਿਊ ਤਾਂ ਬਹੁਤ ਅੱਛੀ ਹੋ ਗਈ ਬਚਿੰਤ ਦੀ।" ਧਨੀ ਰਾਮ ਵੀਰ ਹੁਣ ਮਿਸਟਰ ਵਰਮਾ ਨਾਲ ਗੱਲ ਕਰ ਰਿਹਾ ਸੀ। "हाँ, इनका काम तो हर हाल करवाना ही था। बस आप ही आज लड्डू खिलाने हैं इन्होंने हमें।" "ਲੱਡੂ ਜਿੰਨੇ ਮਰਜ਼ੀ ਵਰਮਾ ਜੀ, ਪਹਿਲਾਂ ਸਾਰੀ ਇੰਟਰਵਿਊ ਤਾਂ ਖਤਮ ਹੋ ਲਵੇ ਤੇ ਚੇਅਰਮੈਨ ਦੇ ਪੈਨਲ ਉੱਤੇ ਦਸਤਖਤ ਤਾਂ ਹੋ ਜਾਣ ਦਿਓ।" ਅਸਲ ਵਿੱਚ ਵਰਮਾ ਜਿਨ੍ਹਾਂ ਲੱਡੂਆਂ ਦੀ ਗੱਲ ਕਰ ਰਿਹਾ ਸੀ, ਉਹ ਬੂੰਦੀ ਦੇ ਲੱਡੂ ਨਹੀਂ ਸਨ, ਉਹ ਤਾਂ ਗੱਲ ਵਿੱਚੋਂ ਮੇਰੇ ਨਾਲ ਕਰ ਰਿਹਾ ਸੀ। ਵੀਰ ਧਨੀ ਰਾਮ ਉਸ ਦੇ ਖਚਰੇਪਣ ਨੂੰ ਨਹੀਂ ਸੀ ਸਮਝ ਰਿਹਾ। ਜਿਉਂ ਹੀ ਤੀਜੀ ਕੁੜੀ ਇੰਟਰਵਿਊ ਦੇ ਕੇ ਬਾਹਰ ਆਈ, ਵਰਮਾ ਆਪਣੀ ਫਾਈਲ ਵਿੱਚੋਂ ਚੌਥੇ ਕੈਂਡੀਡੇਟ ਦਾ ਨਾਂ ਢੂੰਡਣ ਲੱਗਿਆ। ਮੈਂ ਅਤੇ ਧਨੀ ਰਾਮ ਵੀਰ ਕੈਂਟੀਨ ਵਿੱਚ ਜਾ ਬੈਠੇ, ਪਰ ਚਾਹ ਦੀ ਘੁੱਟ ਅਜੇ ਵੀ ਮੇਰੇ ਸੰਘੋਂ ਹੇਠਾਂ ਨਹੀਂ ਸੀ ਉਤਰ ਰਹੀ। ਵਰਮੇ ਨੂੰ ਦੇਖ ਮੈਨੂੰ ਫੇਰ ਘਬਰਾਹਟ ਹੋਣ ਲੱਗ ਪਈ ਸੀ। ਬਚਿੰਤ, ਤੁਸੀਂ ਚਾਹ ਪੀਓ ਆਰਾਮ ਨਾਲ, ਤੁਹਾਡੀ ਸਿਲੈਕਸ਼ਨ ਪੱਕੀ ਹੈ। ਨਾਲੇ ਤੁਹਾਡੀ ਤਾਂ ਇੰਟਰਵਿਊ ਹੀ ਬਹੁਤ ਚੰਗੀ ਹੋਈ ਹੈ। ਫੇਰ ਤੁਹਾਡੀ ਪਿਛਲੀ ਸਿਲੈਕਸ਼ਨ ਬਾਰੇ ਵੀ ਬੋਰਡ ਦੇ ਦੋ ਬੰਦੇ ਚੰਗੀ ਤਰ੍ਹਾਂ ਜਾਣਦੇ ਸਨ। ਤੁਹਾਨੂੰ ਹੁਣ ਕਾਹਦਾ ਫਿਕਰ ਹੈ? ਉਸ ਦੀ ਗੱਲ ਅਜੇ ਪੂਰੀ ਹੀ ਨਹੀਂ ਸੀ ਹੋਈ ਕਿ ਮੇਰੇ ਗਲੇਡੂ ਭਰ ਆਏ। ਹੱਥ ਵਿੱਚ ਫੜੇ ਚਾਹ ਦੇ ਕੱਪ ਵਿੱਚੋਂ ਮੈਂ ਘੁੱਟ ਭਰੀ ਤੇ ਗਲੇ ਵਿੱਚ ਅਟਕੇ ਅੱਥਰੂਆਂ ਸਮੇਤ ਬੜੀ ਮੁਸ਼ਕਲ ਨਾਲ ਸੰਘੋਂ ਹੇਠ ਉਤਾਰੀ। ਗੱਲ ਕੀ ਹੈ ਬਚਿੰਤ ਜੀ, ਤੁਸੀਂ ਰੋ ਕਿਉਂ ਰਹੇ ਹੋ? ਕੈਂਟੀਨ ਵਿੱਚ ਬੈਠੇ ਲੋਕਾਂ ਦੀਆਂ ਕੈਰੀਆਂ ਨਜ਼ਰਾਂ ਨੂੰ ਭਾਂਪਦਾ ਧਨੀ ਰਾਮ ਵੀਰ ਉੱਥੋਂ ਬਿਨਾਂ ਚਾਹ ਪੀਤਿਆਂ ਉੱਠ ਖੜ੍ਹਾ ਹੋਇਆ। ਚਲੋ ਘਰ ਚੱਲਦੇ ਹਾਂ। ਤੇ ਮੈਂ ਉਸ ਦੇ ਨਾਲ-ਨਾਲ ਉਹਨਾਂ ਦੇ ਘਰ ਚਲੀ ਗਈ। ਉਸ ਦੀ ਬੀਵੀ ਨੇ ਬੜੇ ਮੋਹ ਨਾਲ ਚਾਹ ਬਣਾਈ ਤੇ ਮੈਥੋਂ ਦੋਹਾਂ ਜੀਆਂ ਨੇ ਸਾਰੀ ਗੱਲ ਪੁੱਛੀ ਤੇ ਮੈਂ ਕੰਬਦੇ-ਕੰਬਦੇ ਬੋਲਾਂ ਨਾਲ ਧਨੀ ਰਾਮ ਵੀਰ ਜੀ ਤੇ ਉਸ ਦੀ ਬੀਵੀ ਕੌਸ਼ੱਲਿਆ ਨੂੰ, ਜੋ ਹੁਣ ਮੈਨੂੰ ਮੇਰੀਆਂ ਸਕੀਆਂ ਭਾਬੀਆਂ ਨਾਲੋਂ ਵੀ ਵੱਧ ਸੀ, ਸਿਰਫ ਇੰਨੀ ਹੀ ਗੱਲ ਦੱਸੀ ਕਿ ਵਰਮੇ ਨੂੰ ਅੱਜ ਹੀ ਇੰਟਰਵਿਊ ਖਤਮ ਹੁੰਦਿਆਂ ਸਾਰ 2000 ਰੁਪਏ ਦੇਣੇ ਹਨ, ਨਹੀਂ ਤਾਂ। ਨਹੀਂ ਤਾਂ ਕੀ? ਵੀਰ ਧਨੀ ਰਾਮ ਗੁੱਸੇ ਨਾਲ ਭਰ ਗਿਆ। ਅੱਗੋਂ ਮੈਂ ਕੁਝ ਨਾ ਬੋਲ ਸਕੀ। 2000 ਰੁਪਏ? ਸਾਲਾ ਬਦਮਾਸ਼, ਮੈਂ ਦੱਸਦਾ ਉਹਨੂੰ ਜਾ ਕੇ, ਸਾਲਾ ਕਮੀਨਾ। ਕੌਸ਼ੱਲਿਆ ਦੀਆਂ ਅੱਖਾਂ ਵਿੱਚ ਵੀ ਵਰਮੇ ਲਈ ਇੱਕਦਮ ਅੰਤਾਂ ਦੀ ਨਫ਼ਰਤ ਉੱਭਰ ਆਈ ਸੀ। ਉਹ ਅੱਗ ਬਬੂਲਾ ਹੁੰਦੀ ਬੋਲੀ, ਇਸ ਕਮੀਨੇ ਨੂੰ ਤਾਂ ਆਪ ਦੇ ਵੀਰ ਜੀ ਨੇ ਡਾਕਟਰ ਸੇਠ ਨੂੰ ਕਹਿ ਕੇ ਨੌਕਰੀ ਲਗਵਾਇਆ ਸੀ। ਮੈਂ ਹੁਣੇ ਡਾਕਟਰ ਸੇਠ ਦੀ ਬੀਵੀ ਕੋਲ ਇਸ ਦੀ ਇਹ ਸਾਰੀ ਕਰਤੂਤ ਜਾ ਕੇ ਦੱਸਦੀ ਹਾਂ। ਜੀ, ਤੁਸੀਂ ਵੀ ਚੱਲੋ ਮੇਰੇ ਨਾਲ ਡਾਕਟਰ ਸਾਹਿਬ ਦੇ ਘਰ। ਕੌਸ਼ੱਲਿਆ ਭਾਬੀ ਗੁੱਸੇ ਨਾਲ ਮੂੰਹੋਂ ਮੂੰਹ ਭਰ ਗਈ ਸੀ। ਨਹੀਂ ਕੌਸ਼ੱਲਿਆ, ਮੈਂ ਡਾਕਟਰ ਸਾਹਿਬ ਦੀ ਕੋਠੀ ਨਹੀਂ ਜਾਵਾਂਗਾ। ਮੈਂ ਹੁਣੇ ਇਸੇ ਵੇਲੇ ਉਸ ਦੇ ਸਾਰੇ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਜਾ ਕੇ ਜਹੀ ਤਹੀ ਫੇਰਦਾ ਹਾਂ। ਜੇ ਉਸਨੇ ਮੇਰੇ ਸਾਹਮਣੇ ਬਚਿੰਤ ਤੋਂ ਮਾਫ਼ੀ ਨਾ ਮੰਗੀ ਤਾਂ ਉਹ ਵੀ ਕੀ ਜਾਣੇਗਾ ਮੈਨੂੰ। ਤੇ ਫੇਰ ਉਸੇ ਦਿਨ ਮਿਸਟਰ ਵਰਮਾ ਨੇ ਮੈਥੋਂ ਭਾਬੀ ਕੌਸ਼ੱਲਿਆ ਤੇ ਵੀਰ ਧਨੀ ਰਾਮ ਦੇ ਸਾਹਮਣੇ ਹੱਥ ਜੋੜਦਿਆਂ ਗਿੜਗਿੜਾ ਕੇ ਮਾਫ਼ੀ ਮੰਗ ਲਈ ਸੀ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।